ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਇਹ ਜਿਹੜੀ ਝੋਟੀ ਸਕਰੀਨ ਦੇ ਉੱਤੇ ਦਿਖ ਰਹੀ ਹੈ ਤੁਹਾਨੂੰ, ਇਹ ਆ ਚਾਰ ਦੰਦ ਆ ਜੀ ਤੇ ਛਿੱਗ ਦੇ ਹਲੇ ਤੋੜੇ ਹੀ ਨੇ ਜੀ। ਹੁਣ ਇਹ ਦੂਜੇ ਸੂਏ ਹੈ ਜੀ। ਪਹਿਲੇ ਸੂਏ ਨੇ ਸਾਢੇ ਤੇਰਾਂ ਕਿਲੋ ਦੁੱਧ ਆਪਣੇ ਘਰੇ ਕੰਡੇ ਵਾਲਾ ਲਾਇਆਗਾ। ਇਸ ਵਾਰ ਇਹ ਸੇਲ ਆ ਜੀ। ਇਹਦੇ ਦੋ ਤਰੀਕ ਨੂੰ ਦਿਨ ਪੂਰੇ ਨੇ। ਤੁਸੀਂ ਝੋਟੀ ਨੂੰ ਦੇਖ ਸਕਦੇ ਹੋ, ਥਣ ਲੇਵਾ ਇਧਰਲੀ ਸਾਈਡ ਤੇ, ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਝੋਟੀ। ਦੇਖੋ ਜੀ ਪਿੱਛੇ ਦਾ ਤੇ ਉੱਭਰੀਆਂ ਹੋਈਆਂ ਨਸਾਂ ਵੀ ਦਿਖਾ ਰਹੇ ਹਾਂ ਤੁਹਾਨੂੰ। ਲੇਵੇ ਦੇ ਉੱਤੇ ਨਸਾਂ ਦੇਖ ਸਕਦੇ ਹੋ। ਤੇ ਤੁਹਾਨੂੰ ਹੁਣ ਤੋਰ ਕੇ ਦਿਖਾ ਰਹੇ ਹਾਂ। ਤੋਰੀ ਹੈ ਨਾ ਬਾਈ ਬੂਟੇ, ਤੁਹਾਨੂੰ ਦੋਨੇ ਸਾਈਡ ਤੋਂ ਤੋਰ ਕੇ ਦਿਖਾਉਂਦੇ ਹਾਂ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਥਣ ਲੇਵੇ ਦੀ ਬਣਤਰ, ਪਿੱਛੋਂ ਦੇਖੋ ਤੁਸੀਂ, ਬਿਲਕੁਲ ਟਾਈਟ ਅਡਰ ਤੇ ਲੰਬਾਈ ਦੇਖ ਲਓ, ਹਾਈਟ ਦੇਖੋ। ਤੇ ਦੁਬਾਰੇ ਫੇਰ ਤੁਹਾਨੂੰ ਰੋਕ ਰੋਕ ਹੌਲੀ। ਆਹ ਦੇਖੋ ਜੀ, ਤੁਹਾਨੂੰ ਬਿਲਕੁਲ ਲੇਵਾ ਦਿਖਾ ਰਹੇ ਹਾਂ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਸੰਪਰਕ ਕਰ ਸਕਦਾ ਗਾ ਅਠਾਨਵੇਂ ਸੱਤ ਸੌ ਤਿਹੱਤਰ ਪੈਂਤੀ ਤਿੰਨ ਸੌ ਛਿਆਹਠ। ਤਾਂ ਜਿਸ ਵੀ ਵੀਰ ਨੇ ਲੈਣੀ ਹੋਵੇ ਤਾਂ ਲੈ ਸਕਦਾ। ਇਹ ਦੋ ਤਰੀਕ ਨੂੰ ਇਹਦੇ ਦਿਨ ਪੂਰੇ ਨੇ ਜੀ। ਤੇ ਆਪਣੇ ਕੋਲੇ ਪਹਿਲਾਂ ਇੱਕ ਐਮ ਉਨੱਤੀ ਦੀ ਝੋਟੀ ਸੂਈ ਹੋਈ ਆ ਤੇ ਇੱਕ ਆ ਹੋਰ ਧਾਨਸ ਵਾਲੀ ਸੂਣ ਵਾਲੀ ਆ। ਤੇ ਆਪਾਂ ਸਿਰਫ ਦੋ ਤਿੰਨ ਪਸ਼ੂ ਰੱਖਦੇ ਆ, ਚਾਰ ਉਨੇ ਕੁ ਆਪਣੇ ਕੋਲੇ ਕੁਆਂਟਿਟੀ ਆ। ਹੁਣ ਇਹ ਤਿੰਨੇ ਇਕੱਠੀਆਂ ਸੂਣਗੀਆਂ, ਇਸ ਕਰਕੇ ਆਪਾਂ ਇਸ ਝੋਟੀ ਨੂੰ ਸੇਲ ਕਰ ਰਹੇ ਹਾਂ। ਆਪਣੇ ਕੋਲੇ ਸਾਰੀਆਂ ਹੀ ਸੀਮਨ ਦੇ ਪਸ਼ੂ ਹੁੰਦੇ ਨੇ। ਆਹ ਕੱਟੀ ਆ ਜਿਹੜੀ ਐਮ ਚਾਰ ਸੌ ਛਿਆਹਠ ਦੀ ਆ, ਇਹ ਐਸ ਟੀ ਸੱਤ ਸੌ ਛੱਤੀ ਦੀ ਆ, ਇਹ ਤਰਤਾਲੀ ਚੁਰੰਜਾ ਦਾ ਕੱਟਾ ਹੈਗਾ ਜੀ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।